ਜਿੱਥੇ ਕਿ ਪਿਛਲੇ ਦਿਨੀ ਡਿਸਟ੍ਰਿਕਟ ਕੋਰਟ ਦੇ ਵਿੱਚ ਇੱਕ ਵਕੀਲ ਅਤੇ ਅਦਾਲਤੀ ਅਧਿਕਾਰੀਆਂ ਵਿੱਚ ਹੰਗਾਮਾ ਹੋਇਆ ਸੀ ਅਤੇ ਵਕੀਲ ਦੀ ਦਸਤਾਰ ਵੀ ਇਸ ਦੌਰਾਨ ਉਤਰ ਗਈ ਸੀ ਉਸ ਸਬੰਧ ਦੇ ਵਿੱਚ ਅਜਲੂ ਲੁਧਿਆਣਾ ਦੇ ਵਿੱਚ ਵਕੀਲ ਭਾਈਚਾਰੇ ਵੱਲੋਂ ਇਕੱਠੇ ਹੋ ਕੇ ਲੁਧਿਆਣਾ ਦੇ ਸੀਪੀ ਸੁਪਨ ਸ਼ਰਮਾ ਨੂੰ ਦਿੱਤਾ ਗਿਆ ਮੰਗ ਪੱਤਰ ਅਤੇ ਕਿਹਾ ਕਿ ਐਫਆਰ ਉਨ ਤੋਂ ਬਾਅਦ ਜਲਦ ਹੋਣੀ ਚਾਹੀਦੀ ਹੈ ਗ੍ਰਿਫਤਾਰੀ ਜਿਹੜਾ ਕੱਲ ਮਸਲਾ ਸੀਗਾ ਜਿਹਦੇ ਵੀ ਲੜਾਈ ਹੋਈ ਸੀਗੀ ਤੇ ਨਾਜਰ ਰੂਮ ਦੇ ਵਿੱਚ ਸਾਡੇ ਵਕੀਲ ਸਾਹਿਬ ਨਾਲ ਜਿਹੜੀ ਤਸ਼ੱਦਦ ਹੋਈ ਸੀ ਉਹਦੇ ਤਾਇ ਤਸੀ ਯਾ ਕਾਲ ਲੈਪਟੀਸ਼ਨ ਦਿੱਤੀ ਸੀ ਜੀ ਤੇ ਬਣਦੀ ਕਾਰਵਾਈ ਨਾ ਹੁੰਦੀ ਦੇਖ ਕੇ ਅਸੀਂ ਆਏ ਸੀਗੇ ਪਰ ਉਹ ਕਈ ਉਹਨਾਂ ਦੇ ਟੈਕਨੀਕਲ ਇਸ਼ੂਸ ਕਰਕੇ ਐਫਆਈਆ ਲੁਕੀ ਹੋਈ ਸੀ ਜਿਹੜੇ ਸਾਡੀ ਜਾਣ ਤੋਂ ਪਹਿਲਾਂ ਉਹਨਾਂ ਨੇ ਸਾਨੂੰ ਐਫਆਈਆ ਨੰਬਰ ਦਿੱਤਾ ਹੈ ਜਿਹੜੀ 146 ਨੰਬਰ ਐਫਆਈਆ ਦਰਜ ਹੋਈ ਹੈ ਜੀ ਤੇ ਉਸ ਤੋਂ ਅਸੀਂ ਵੀ ਸਾਡੇ ਇੰਸ਼ੋਰੈਂਸ ਵੀ ਇਹ ਦਿੱਤੀ ਆ ਵੀ ਅਸੀਂ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਜਿਹੜੇ ਕਲਪਰੇਟ ਨੇ ਉਹਨਾਂ ਨੂੰ ਛੇਤੀ ਛੇਤੀ ਰੈਸਪੀ ਕਰਾਂਗੇ ਤੇ ਅਸੀਂ ਵੀ ਚਾਹਨੇ ਜੀ ਇਹ ਅਰੈਸਟ ਹੋਣ ਤੇ ਦਾ ਲਾਜਿਕਲ ਐਂਡ ਛੇਤੀ ਟ੍ਰਾਇਲ ਨਿਕਲੇ ਦਾ ਲਾਜਿਕਲ ਐਂਡ ਨਿਕਲੇ ਜੀ ਲੱਗਦਾ ਵਾ ਵਕੀਲ ਭਾਈ ਜਾਰੇ ਦੀ ਜਿੱਤ ਹੋਈ ਹੈ ਸ਼ੁਰੂਆਤ ਦੀ ਇਹ ਦੇਖੋ ਇਹ ਹਾਰ ਜਿੱਦ ਦਾ ਮਸਲਾ ਨਹੀਂ ਹੈਗਾ ਜੀ ਇਹ ਦੇਖੋ ਦੇਖਿਆ ਜਾਵੇ ਤਾਂ ਕੋਰਟ ਦਾ ਸਟਾਫ ਵੀ ਸਾਡਾ ਭਰਾ ਹੈਗਾ ਪਰ ਉਹ ਕੁਝ ਬੰਦੇ ਸਾਡਾ ਸਾਰਾ ਸਟਾਫ ਨਹੀਂ ਹੈ ਜੀ ਕੁਝ ਬੰਦਿਆਂ ਨੇ ਸਰਕਾਰੀ ਜਿਹੜੀ ਨੌਕਰੀ ਦਾ ਨਸ਼ਾ ਹੈ ਜੀ ਉਹਦੇ ਤਹਿਤ ਤੇ ਗਲਤ ਕੰਮ ਕਰਤਾ ਜੀ ਅਸੀਂ ਕਿਸੇ ਵੀ ਸਾਥ ਦੇ ਖਿਲਾਫ ਨਹੀਂ ਹੈਗੇ ਅਜੀ ਤਰ੍ਹਾਂ ਉਹ ਬੰਦਿਆਂ ਦੇ ਖਿਲਾਫ ਆਵਾਜ਼ ਚੱਕੇ ਜਿਨ੍ਹਾਂ ਨੇ ਗਲਤ ਕੀਤਾ ਹੈ ਜੀ ਇਸ ਕਰਕੇ ਹਾਰ ਜਿੱਤ ਨਹੀਂ ਹੈ ਸਾਨੂੰ ਥੋੜਾ ਦੁੱਖ ਵੀ ਆ ਜੀ ਐਫ ਆਈ ਆਰ ਹੋ ਰਹੀ ਹੈ ਪਰ ਵਕੀਲ ਦੇ ਨਾਲ ਜਿਹੜੇ ਤਸ਼ੱਦਦ ਹੋ ਗਈ ਤਾਂ ਪਰ ਅਸੀਂ ਵਿਕੀ لیکن کتھے تا کی مانਦੇ انا ਵੀ غلط ਹੋ ਜਾਣਾ ਇਸ ਜਿਹੜੀ ਦਸਤਾਰ ਲਈ ਆ ਉਹਦੇ ਤੇ ਵੀ ਗਲਤ ਹੈ। ਇਹੀ ਇੱਕ ਇਡਾ ਇਸ਼ੂ ਹੈ ਜੀ ਕਿਉਂਕਿ ਦੋ ਭਰਾਵਾਂ ਦੇ ਵਿੱਚ ਲੜਾਈ ਹੋਣੀ ਕੋਈ ਆਮ ਜੀ ਗੱਲ ਹੈ ਜੀ ਕੋਈ ਵੱਡੀ ਕਰਨੀ ਆ ਪਰ ਜਿਹੜੇ ਦਸਤਾਰ ਲਈ ਆ ਜੀ ਉਹਦਾ ਬਹੁਤ ਵੱਡਾ ਇੱਕ ਰਿਸੈਂਟਮੈਂਟ ਗਈ ਹੈ ਜੀ। ਪੂਰੇ ਪੰਜਾਬ ਚ ਗਈ ਹੈ। ਸਾਨੂੰ ਪਤਾ ਹੈ ਮਸਲੇ ਨੂੰ ਅਸੀਂ ਕਿਵੇਂ ਟੋਨ ਡਾਊਨ ਕੀਤਾ ਜੀ ਇਹਨੂੰ ਕਿਵੇਂ ਰੋਕਿਆ। ਨਹੀਂ ਤਾਂ ਇਹ ਮਸਲਾ ਰਿਲੀਜੀਅਸ ਨਾ ਜਾਵੇ। ਇਸ ਕਰਕੇ ਅਸੀਂ ਇਹਨੂੰ ਆਪਣੇ ਹੱਥੇ ਰੱਖਿਆ ਤੇ ਅਸੀਂ ਇਹਨੂੰ ਬੜਾ ਹੀ ਕਾਸ਼ਸਲੀ ਚੱਲੇ ਆ ਜੀ ਵੀ ਇਹ ਮਸਲਾ ਹੱਦ ਤੋਂ ਬਾਹਰ ਨਾ ਹੋਵੇ ਜੀ। ਸਰ ਮੈਸੇਜ ਕੀ ਦੇਣਾ ਚਾਹਣਾ ਆਪਣੇ ਭਾਈ ਚਰਨ ਜੀ ਨੂੰ। ਭਾਈਚਾਰ ਨੂੰ ਇਹ ਵੀ ਸਾਡਾ ਇੱਕ ਰਵੇ ਜੀ ਤੇ ਮੈਂ ਸਭ ਤੋਂ ਪਹਿਲਾਂ ਜਿਹੜਾ ਮੇਰਾ ਮੈਸੇਜ ਹੈ ਕੋਰਟ ਸਟਾਫ ਨੂੰ ਹੈ ਜੀ ਅਸੀਂ ਉਹਨਾਂ ਨਾਲ ਹੀ ਆਂ ਸਾਡੇ ਭੈਣ ਭਰਾ ਹੀ ਨੇ ਜੀ ਮਤਲਬ ਉਹਨਾਂ ਦੇ ਖਿਲਾਫ ਸਾਡਾ ਕੋਈ ਮੁਹੀਮ ਨਹੀਂ ਹੈ ਜੀ ਮੁਹੀਮ ਸਿਰਫ ਉਹ ਬੰਦਿਆਂ ਦੇ ਖਿਲਾਫ ਸੀ ਜਿਨ੍ਹਾਂ ਨੇ ਇਹ ਤਸ਼ੱਦਦ ਕੀਤੀ ਹੈ ਜੀ ਬਸ ਬਾਕੀ ਸਾਡੇ ਸਾਰੇ ਭਰਾ ਨੇ ਜੀ ਮੈਂ ਉਹਨਾਂ ਦੇ ਕਈ ਬਜ਼ੁਰਗ ਨੇ ਉਹਨਾਂ ਦੇ ਪੈਰੀ ਹੱਥ ਵੀ ਲੰਨਾਂ ਜੀ ਅੱਗੇ ਤੋਂ ਵੀ ਲਾਹੂੰਗਾ ਉਹ ਸਾਡਾ ਸਾਥ ਦੇਣ ਤੇ ਗੱਲ ਨੂੰ ਸਮਝਣ ਤੇ ਸਾਡੇ ਆਪਣੇ ਮਨ ਦੇ ਵਿੱਚ ਸਾਡੇ ਖਿਲਾਫ ਨਾ ਰੱਖਣ ਤੇ ਵਕੀਲ ਭਾਈ ਜਾਰੇ ਨੂੰ ਮੈਂ ਹੀ ਕਹੂੰਗਾ ਜੀ ਆਪਣਾ ਇੱਕਾ ਬਣਾ ਕੇ ਰੱਖਣ ਤੇ ਇਸ ਚੀਜ਼ ਨੂੰ ਹਾਰ ਜਿੱਤ ਨੂੰ ਨਾ ਲੈ ਤੇ ਨੂੰ ਆਪਾਂ ਲੌਜੀਕਲ ਐਂਡ ਤੇ ਲੈ ਕੇ ਜਾਈਏ ਤਾਂ ਕਿ ਆਨ ਵਾਲੇ ਭਵਿੱਖ ਵਿੱਚ ਕੋਈ ਅਜਿਹੀ ਘਟਨਾ ਨਾ ਹੋਵੇ ਪੀ ਆਫਿਸ ਦੇ ਵਿੱਚ ਸੀਪੀ ਸਾਹਿਬ ਨੂੰ ਰਿਕੁਐਸਟ ਕੀਤੀ ਕਿ ਵੀ ਸਰ ਜਿਹੜੇ ਕਲਪ੍ਰਿਸ਼ ਨੇ ਉਹਨਾਂ ਦੇ ਅਗੇਂਸਟ ਜਿਹੜੀ ਪੁਲਿਸ ਐਡਮਿਨਿਸਟ੍ਰੇਸ਼ਨ ਵੱਲੋਂ ਜਿਹੜਾ ਐਕਸ਼ਨ ਹੁੰਦਾ ਹੈ ਉਹ ਲੈ ਲੈਣ ਜੀ ਤੇ ਸੀਪੀ ਸਾਹਿਬ ਨੇ ਸ਼ੋਰ ਕਰਤਾ ਤੇ ਸਾਨੂੰ ਐਫ ਆਈ ਆਰ ਨੰਬਰ ਸਾਨੂੰ ਦਿੱਤਾ 146 ਨੰਬਰ ਐਫ ਆਈ ਆਰ ਹੈ ਤੇ ਉਹਦੇ ਵਿੱਚ ਪਰਚਾ ਦਰਜ ਕਰਤਾ ਹੁਣ ਤੁਸੀਂ ਸੈਟੀਸਫਾਈ ਹੋ ਸਰ ਬਿਲਕੁਲ ਸਰ ਅਸੀਂ ਜਾਣਦੇ ਸੀ ਕਿ ਅਸੀਂ ਐਸੀ ਕੋਈ ਹੋਰ ਤਾਂ ਇਲੀਗਲ ਡਿਮਾਂਡ ਹੀ ਨਹੀਂ ਸੀ ਸਾਡੀ ਜੇ ਕਿਸੇ ਵਕੀਲ ਦੇ ਉੱਤੇ ਹਮਲਾ ਹੋਇਆ ਤਾਂ ਇੱਕ ਬਹੁਤ ਮੰਦਭਾਗੀ ਘਟਨਾ ਹੈ ਔਰ ਇਹਦੇ ਵਿੱਚ ਇਨਾ ਵੈਸੇ ਤਾਂ ਡਿਲੇ ਚਲੋ ਹੋਣਾ ਨਹੀਂ ਚਾਹੀਦਾ ਸੀ ਬਟ ਫਿਰ ਵੀ ਸਾਰਾ ਕੁਝ ਪੁਲਿਸ ਨੇ ਵੀ ਆਪਣਾ ਦੇਖ ਦਿਖਾ ਕੇ ਜੀ ਸਾਰਾ ਸਿਸਟਮ ਅਡਾਪਟ ਕਰਨਾ ਹੁੰਦਾ ਔਰ ਸੀਪੀ ਸਾਹਿਬ ਨੇ ਬੜੇ ਵਧੀਆ ਤਰੀਕੇ ਸਾਨੂੰ ਆਸ਼ਵਾਸਨ ਦਵਾਇਆ ਔਰ ਉਹਨਾਂ ਨੇ ਐਫ ਆਈ ਆਰ ਵੀ ਲੌਂਚ ਕਰਤੀ ਹੈ ਔਰ ਸਾਨੂੰ ਇਹ ਵੀ ਗਾਰੰਟੀ ਦਿੱਤੀ ਹੈ ਵੀ ਵਿਦਨ ਹਾਫ ਐਨ ਆਰ ਆਰ ਦੇ ਵਿੱਚ ਵਿੱਚ ਬੰਦੇ ਜਿਹੜੇ ਆ ਅਰੈਸਟ ਕਰ